ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ, ਵੱਡੇ ਆਗੂ ਬਹੁਤ। ਐਡਾ ਛੋਟਾ ਦਿਲ ਹੈ, ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਸੌ ਦਸ ਪੰਦਰਾਂ ਦਿਨ ਜਿਹੜੇ ਕੱਟੇ ਨੇ, ਇਹ ਸੋਲਿਟਰੀ ਕਨਫਾਈਨਮੈਂਟ ਸੀ ਮੇਰਾ। ਮੈਂ ਜੇਲ੍ਹ 'ਚ ਕਿਸੇ ਨੂੰ ਮਿਲ ਨਹੀਂ ਸੀ ਸਕਦਾ। ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ, ਸੈਰ ਕਰਦੇ ਨੇ, ਵਰਜਿਸ਼ ਕਰਦੇ, ਕੀ ਕਰਦੇ ਨੇ, ਉਦਾਸ ਤਾਂ ਨਹੀਂ ਹੈਗੇ। ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤੇ ਮੈਨੂੰ ਕੋਈ ਟਸ ਤੋਂ ਮਸ ਕਰ ਸਕਦਾ। ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ। ਉਹ ਬਾਕੀ ਉਹ ਅਕਾਲ ਪੁਰਖ ਵਾਹਿਗੁਰੂ ਆ, ਸ਼ਕਤੀ ਦੇਣ ਵਾਲਾ। ਮੈਨੂੰ ਆਪਣੇ ਵੱਲੋਂ ਤਾਂ ਸਰਕਾਰ ਦੀ ਕੋਸ਼ਿਸ਼ ਕਿ ਇਹਨੂੰ ਮੈਂਟਲੀ ਟੌਰਚਰ ਕਰੋ। ਮੇਰੇ ਬੈਰਕ ਦੇ ਅੰਦਰ ਕੈਮਰਾ ਲਾਇਆ ਹੋਇਆ ਸੀ ਸਾਡੇ ਭਗਵੰਤ ਮਾਨ ਸਾਹਿਬ, ਵੱਡੇ ਆਗੂ ਬਹੁਤ, ਇਸ ਵਕਤ ਜਿਹੜੇ ਤੇਰਾਂ ਜ਼ੀਰੋ ਦੀਆਂ ਗੱਲਾਂ ਕਰਦੇ ਨੇ। ਐਡਾ ਛੋਟਾ ਦਿਲ ਹੈ, ਐਡਾ ਕਾਇਰ ਬੰਦਾ ਮੈਂ ਸਮਝਦਾ। ਇੱਕ ਤਾਂ ਹੁੰਦਾ ਨਾ, ਇੱਕ ਤਾਂ ਪਹਿਲੀ ਗੱਲ ਇਹ ਆ ਕਿ ਮੈਨੂੰ ਇਹ ਜਿਹੜੇ ਮੈਂ ਇੱਕ ਸੌ ਦਸ ਪੰਦਰਾਂ ਦਿਨ ਜਿਹੜੇ ਕੱਟੇ ਨੇ, ਇਹ ਸੋਲਿਟਰੀ ਕਨਫਾਈਨਮੈਂਟ ਸੀ ਮੇਰਾ। ਮੈਂ ਜੇਲ੍ਹ 'ਚ ਕਿਸੇ ਨੂੰ ਮਿਲ ਨਹੀਂ ਸੀ ਸਕਦਾ, ਮੈਂ ਇਕੱਲਾ ਹੀ ਰਿਹਾ ਉਹਦੇ 'ਚ। ਸਿਰਫ ਦੋ ਆਦਮੀ ਮੇਰੇ ਨਾਲ ਪਾਏ ਹੋਏ ਸੀ ਉਸ ਬੈਰਕ ਦੇ ਵਿੱਚ। ਇੱਕ ਕੈਮਰਾ ਬਾਹਰ ਜਿਹੜਾ ਮੇਰੇ ਵਾਰਡ ਦੇ ਉੱਤੇ ਨਿਗਾਹ ਰੱਖਦਾ ਸੀਗਾ ਕਿ ਕੀ ਕਰ ਰਹੇ ਨੇ, ਸੈਰ ਕਰਦੇ ਨੇ, ਵਰਜਿਸ਼ ਕਰਦੇ, ਕੀ ਕਰਦੇ ਨੇ, ਉਦਾਸ ਤਾਂ ਨਹੀਂ ਹੈਗੇ। ਇੱਕ ਕੈਮਰਾ ਮੇਰੇ ਕਮਰੇ ਦੇ ਅੰਦਰ ਬੈਰਕ ਦੇ, ਵਿਚ is unprecedented. ਉਹ ਮੇਰੀ ਲਾਈਫ, ਲਿਬਰਟੀ, ਮੇਰੀ ਇੰਡੀਪੈਂਡੈਂਸ ਤੇ ਜਿਹੜਾ ਸੀਗਾ ਸਿੱਧਾ ਹਮਲਾ। ਪਰ ਚਲੋ ਇਹ ਸਭ ਕੁਝ ਹੋ ਗਿਆ। ਇਹ ਆਪਣੇ ਵੱਲੋਂ ਉਹਨਾਂ ਦਾ ਸੀਗਾ ਕਿ ਇਹਨੂੰ ਮੈਂਟਲ ਟੌਰਚਰ ਕਰੋ। ਪਰ ਮੈਂ ਜਿੱਦਾਂ ਕਿਹਾ ਨਾ, ਉਹ ਅਕਾਲ ਪੁਰਖ ਵਾਹਿਗੁਰੂ ਬਹੁਤ ਬੇਅੰਤ ਹੈ, ਉਹ ਸੱਚ ਦਾ ਸਾਥ ਦਿੰਦਾ ਵਾ। ਕੂੜ ਨੂੰ ਕੁੱਟੇ ਨਾਨਕਾ ਓੜਕ ਸੱਚ ਰਹੇ। ਸੱਚ ਨੇ ਸੱਚ ਹੀ ਰਹਿਣਾ, ਉਹਨੂੰ ਜਿੱਦਾਂ ਮਰਜ਼ੀ ਦਬਾਈ ਚੱਲੋ। ਸੋ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਬਲਵਾਨ ਆ, ਪਰ ਮੈਂ ਵਾਹਿਗੁਰੂ ਦੀ ਕਿਰਪਾ ਨਾਲ ਮੈਂਟਲੀ ਮੋਰ ਸਟਰੋਂਗ ਹੋ ਕੇ ਬਾਹਰ ਨਿਕਲਿਆ ਵਾਂ। ਅਕਾਲ ਪੁਰਖ ਦਾ ਸ਼ੁਕਰਗੁਜ਼ਾਰ ਹਾਂ, ਹਲਕਾ ਭੁਲੱਥ ਦੇ ਲੋਕਾਂ ਦਾ ਸ਼ੁਕਰਗੁਜ਼ਾਰ ਹਾਂ, ਆਪਣੇ ਐਨ ਆਰ ਆਈ ਵੀਰਾਂ ਭਰਾਵਾਂ ਦਾ ਸ਼ੁਕਰਗੁਜ਼ਾਰ। ਬਾਕੀ ਡਿਟੇਲਡ ਗੱਲ ਜਿਹੜੀ ਆ ਉਹ ਆਉਣ ਵਾਲੇ ਇੱਕ ਦੋ ਦਿਨ ਬਾਅਦ ਆਰਾਮ ਨਾਲ ਐਨਾਲਾਈਜ਼ ਕਰਕੇ। ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਕੋਈ ਮਤ ਸਮਝੇ ਕਿ ਮੇਰਾ ਮਨੋਬਲ ਗਿਰਾ ਕੇ ਤੇ ਮੈਨੂੰ ਕੋਈ ਟਸ ਤੋਂ ਮਸ ਕਰ ਸਕਦਾ। ਲੜਾਈ ਮੇਰੀ ਪੰਜਾਬ ਦੇ ਵਾਸਤੇ ਜਾਰੀ ਰਹੇਗੀ।
ਖਹਿਰਾ ਸਾਹਿਬ,
ਖਹਿਰਾ ਸਾਹਿਬ,
ਖਹਿਰਾ ਸਾਹਿਬ, ਤੁਸੀਂ ਕੈਮਰੇ ਦੀ ਗੱਲ ਕੀਤੀ ਹੈ, ਐਜ਼ ਏ ਲਾ ਅੰਦਰ ਕੈਮਰਾ ਲੱਗ ਸਕਦਾ, ਜਿਵੇਂ ਤੁਸੀਂ ਕਹਿੰਦੇ ਹੋ ਮੇਰੇ ਤੇ
ਅਗਲਾ ਅਗਲਾ ਐਕਸ਼ਨ ਕੀ ਹੈ ਜੀ ਹੁਣ ਤੁਹਾਡਾ?
ਮੈਂ ਉਹੀ ਤਾਂ ਕਿਹਾ ਕਿ I don't think so ਕਿਸੇ ਦੇ ਕਮਰੇ ਅੰਦਰ ਕੈਮਰਾ ਲਾਉਣਾ ਚਾਹੀਦਾ।
ਸਪੈਸ਼ਲ ਕੈਮਰਾ ਲੱਗਿਆ ਤੁਸੀਂ
ਉਹ ਤਾਂ ਬੜੀ ਮਾੜੀ ਹਰਕਤ ਕੀਤੀ।
ਖਹਿਰਾ ਸਾਹਿਬ,
ਹੋ ਸਕਦਾ ਵਾ, ਹੋ ਸਕਦਾ ਹੋ ਸਕਦਾ ਕਿ ਮੇਰੋ ਮੈਨੂੰ ਦੇਖ ਕੇ ਉਹ ਸਵਾਦ ਲੈਂਦੇ ਹੋਣਗੇ ਜਿਹੜੇ ਜਿਨ੍ਹਾਂ ਨੇ ਮੈਨੂੰ ਨਜ਼ਰਬੰਦ ਕੀਤਾ।
ਨਹੀਂ ਲੱਗਦਾ ਪੰਜਾਬ ਦੇ ਜਿਵੇਂ ਗੈਂਗਸਟਰ ਨੇ, ਉਹਨਾਂ ਦੇ ਤਾਂ ਕੈਮਰੇ ਲੱਗੇ ਨਹੀਂ, ਤੁਹਾਡੇ ਤੇ ਲਾਤਾ,
ਇਹ ਉਹਨਾਂ
ਤੁਹਾਡੇ ਤੇ ਲੱਗ।
ਨੂੰ ਬੜਾ ਕੁਝ ਕਹਿਣ ਵਾਲਾ ਮੈਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ, ਬਹੁਤ ਕੁਝ ਹੈ ਮੇਰੇ
ਕਿਸ ਤਰ੍ਹਾਂ ਦੇ?
ਖਹਿਰਾ ਸਾਹਿਬ, ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਗੱਠਜੋੜ ਐਲਾਨ ਕਰਤਾ।
ਕੋਲ। ਮੈਂ ਇਹ ਸਾਰਾ ਕੁਝ ਇਹ ਮੈਂ ਤੁਹਾਨੂੰ ਦੱਸਿਆ, ਮੈਂ ਤਾਂ ਇੰਨੀ ਦੇਰ ਬੰਦ ਰਿਹਾ ਇੱਕ ਸੌ ਦਸ ਦਿਨ, ਮੈਨੂੰ ਤਾਂ ਪਤਾ ਹੀ ਨਹੀਂ ਬਾਹਰ ਆਈ ਮੈਨੂੰ ਨਾ ਨਾ ਪਹਿਲਾਂ ਨਾ ਮੈਨੂੰ ਨਾ ਪਹਿਲਾਂ ਕੋਈ ਇੱਕ ਮਿੰਟ ਜੀ, ਮੈਨੂੰ ਮੈਨੂੰ ਕਾਫੀ ਚੀਜ਼ਾਂ ਤੋਂ ਵਾਂਝੇ ਰੱਖਿਆ ਗਿਆ ਵਾ।
ਨਹੀਂ, ਐਵੇਂ ਤਾਂ ਤੁਹਾਡੇ ਕੋਲ ਤਕਰੀਬਨ ਆਉਂਦੇ ਹੀ ਰਹੇ ਨੇ ਸਾਰੇ ਮੁਲਾਕਾਤ ਕਰਨ ਮੇਨ ਆਗੂ।
ਇਹ ਸਾਰੀਆਂ ਗੱਲਾਂ ਉਹ ਜੋ
ਲਾਸਟ ਸਵਾਲ ਹੀ, ਮਨਸ਼ਾ ਕੀ ਲੱਗਦੀ ਹੈ ਤੁਹਾਨੂੰ ਜਿਹੜਾ ਹੈਗਾ ਜਿਹੜਾ ਚੈਂਬਰ ਕਰਨੀ
ਨਹੀਂ, ਕੋਈ ਕਿਸੇ ਤਰ੍ਹਾਂ ਦਾ ਤੁਸੀਂ ਦੱਸ ਰਹੇ ਹੋ ਕਿ ਵਾਂਝੇ ਰੱਖਿਆ, ਕੋਈ ਹੋਰ ਵਿਤਕਰਾ ਵੀ ਹੋਇਆ?
ਨਾ ਮੈਂ ਮਨਸ਼ਾ ਮਨਸ਼ਾ ਜਦੋਂ ਪਿੰਡਾਂ ਦੇ ਵਿੱਚ ਨਾ ਕਹਿੰਦੇ ਹੁੰਦੇ ਨੇ ਕਿ ਜਦੋਂ ਦਲੀਲ ਮੁੱਕ ਜੇ ਨਾ, ਜਦੋਂ ਆਪਾਂ ਪਿੰਡ 'ਚ ਕੋਈ ਫਰਜ਼ ਕਰੋ ਕੋਈ ਤਕਰਾਰ ਹੋ ਗਿਆ, ਕੋਈ ਬਹਿਸ ਬਸਾਈਆ ਹੋ ਗਿਆ, ਜਦੋਂ ਅਗਲੇ ਮੂਰਖ ਬੰਦੇ ਕੋਲ ਦਲੀਲ ਮੁੱਕ ਜਾਂਦੀ, ਉਹ ਤੁਹਾਡੇ ਗਲ ਪੈਂਦਾ ਵਾ, ਉਹ ਤੁਹਾਨੂੰ ਫਿਰ ਹੱਥੋਂ ਪਾਈ ਹੋਣਾ ਚਾਹੁੰਦਾ।
ਮਨਸ਼ਾ
ਇਹ ਪੰਜਾਬੀ ਵਿੱਚ ਇਹ ਮੇਰੇ ਤੇ ਜਿਹੜੇ ਮੁਕੱਦਮੇ ਨੇ, ਇਹ ਮੇਰੇ ਤੇ ਹੱਥੋਂ ਪਾਈ ਹੈ, ਮੇਰੇ ਤੇ ਫਿਜ਼ੀਕਲ ਅਟੈਕ ਹੋਇਆ ਵਾ ਔਰ ਮੇਰੇ ਤੇ ਬੜਾ ਡੇਂਜਰਸ ਉਹਨਾਂ ਨੇ ਜਿਹੜੇ ਮਲਟੀਪਲ ਝੂਠੇ ਮੁਕੱਦਮੇ ਦੇ ਬਣਾਏ ਨੇ, ਉਹ ਮੈਂ ਸਭ ਨੂੰ ਲੜੂੰਗਾ। ਹਾਂ, ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਪਰ ਫਿਰ ਮੈਂ ਡਰ ਕੇ ਕਹਿਣਾ ਔਰ ਵਾਹਿਗੁਰੂ ਤੋਂ ਬਿਲਕੁਲ ਨਿੰਮ ਕੇ ਕਹਿਣਾ ਵਾਂ ਕਿ ਜੋ ਕੁਝ ਵੀ ਝੂਠ ਦਾ ਪੁਲੰਦਾ ਮੇਰੇ ਖਿਲਾਫ ਘੜਿਆ ਗਿਆ, ਅਲਟੀਮੇਟ ਲੌਜੀਕਲ ਕਨਕਲੂਜਨ ਤਾਂ ਖਤਮ, ਉਸ ਦੀ ਸਪੋਰਟ ਨਾਲ, ਲੋਕਾਂ ਦੀ ਸਪੋਰਟ ਨਾਲ ਮੈਂ ਕਰੂੰਗਾ।